ਮੇਰਾ ਗੁਰਪਾਲ ਸਿੰਘ ਜੀ ਦਾ ਬਟਲਾਪੁਰ ਤੋਂ ਸਰਪੰਚ ਹੈ ਜੀ ਹਾਂਜੀ ਜਦੋਂ ਮੈਂ ਸਰਪੰਚ ਇਲੈਕਸ਼ਨੋਂ ਖੜਿਆ ਸੀ ਉਸ ਟੈਨ ਦੀ ਇਹ ਵੋਟਾਂ ਹਮਾਚਲ ਵਿੱਚ ਹੀ ਸਨ 35 ਸਾਲ ਪੁਰਾਣੀਆਂ ਵੋਟਾਂ ਅੱਜ ਹਮਾਚਲ ਵਿੱਚ ਵੀ ਚੱਲ ਰਹੀਆਂ ਜੀ ਪ੍ਰਸ਼ਾਸਨੀ ਦੇ ਬਾਰੇ ਕੁਝ ਨਹੀਂ ਕੀਤਾ ਜੀ ਵੀ ਇਸ ਬਾਰੇ ਸਾਡੇ ਗੁਰਦੇਵ ਸਿੰਘ ਜੀ ਨੇ ਉਹ ਕੀਤਾ ਇਹਨਾਂ ਬਾਰੇ ਜਾਣਕਾਰੀ ਲਈ ਦੀ ਪੂਰੀ ਵੋਟਾਂ ਘਟਾਈਆਂ ਸਾਰਾ ਕੁਝ ਇਹਨਾਂ ਬਾਰੇ ਪਤਾ ਕਰਕੇ ਤਾਂ ਹੁਣ ਅਸੀਂ ਇਹਦਾ ਕੀਤਾ ਜੀ ਗੁਰਦੇਵ ਸਿੰਘ ਜੀ ਪੁੱਤਰ ਕਰਨਜੀਤ ਸਿੰਘ ਵਾਸੀ ਪਿੰਡ ਬਟਲਾਪੁਰ ਗ੍ਰਾਮ ਪੰਚਾਇਤ ਬਟਲਾ ਤੇ ਸੀ ਪੱਕੇ ਤੋਂ ਸਨਿਕ ਹੈ ਜੀ ਨਾਲ ਮੇਰੇ ਪਿੰਡ ਦੇ ਹੀ ਮੇਰੇ ਸਾਥੀ ਜਿਹੜੇ ਇਸ ਟਾਈਮ ਮੇਰੇ ਨਾਲ ਇਸਪੈਸ ਕਾਨਫਰੈਂਸ ਕਾਨਫਰੰਸ ਦੇ ਵਿੱਚ ਮੌਜੂਦ ਹਨ ਸਾਡਾ ਇਸ਼ੂ ਹੈਗਾ ਜੀ ਪਿੰਡਾਂ ਦੇ ਵਿੱਚ ਜੋ ਸਰਪੰਚੀ ਦੇ ਵੋਟਾਂ ਹੋ ਰਹੀਆਂ ਸਾਡੇ ਪਿੰਡ ਦੇ ਵਿੱਚ ਕੋਈ 20 30 40 ਵੋਟਾਂ ਮੰਨ ਕੇ ਚਲੋ ਵੀ ਡਬਲ ਵੋਟਾਂ ਆਏ ਜਿਹੜੀਆਂ ਇੱਥੇ ਸਾਡੇ ਨਾਲ ਦੇ ਲੱਗਦੇ ਇਲਾਕੇ ਟਿਕਰੀ ਦਹਿਰਸ਼ਾ ਦੱਤੋਵਾਲ ਇਹਨਾਂ ਪਿੰਡਾਂ ਦੇ ਵਿੱਚ ਹਿਮਾਚਲ ਦੇ ਨਾਲ ਸਾਡੇ ਡਬਲ ਵੋਟਾਂ ਬਣਾਈਆਂ ਇਹ ਲੋਕਾਂ ਦੇ ਜਿਹੜੇ ਕਿ ਅੱਧਰ ਵੀ ਰਹਿੰਦੇ ਉੱਧਰ ਵੀ ਰਹਿੰਦੇ ਹਰ ਸਾਲ ਸਾਡੇ 5 ਸਾਲ ਬਾਅਦ ਜਦੋਂ ਇਲੈਕਸ਼ਨ ਆਉਂਦੇ ਇਹਨਾਂ ਵੋਟਰਾਂ ਦੇ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਗਾਹਤ ਪ੍ਰਭਾਵ ਪੈਂਦਾ ਇੱਕ ਪਾਸੜ ਚੱਲਣ ਦੇ ਕਾਰਨ ਜਿਹਦੇ ਨਾਲ ਸਾਡੇ ਪਿੰਡ ਨੂੰ ਬਹੁਤ ਨੁਕਸਾਨ ਹੁੰਦਾ ਅਸੀਂ ਇਹਨਾਂ ਵੀਰਾਂ ਨੂੰ ਕਹਿਣਾ ਚਾਹੁੰਦੇ ਆ ਜਾਂ ਤਾਂ ਬੋਟਾ ਹਮਾਲੇ ਚ ਰੱਖੋ ਜਾਂ ਪੰਜਾਬ ਚ ਰੱਖੋ ਤੇ ਜਦ ਕਿ ਸਾਡਾ ਜਿਹੜਾ ਵੋਟਰ ਦਾ ਤਕਰ ਹੈਗਾ 1950 ਈਸਵੀ ਦੀ ਧਾਰਾ 32 ਦੇ ਤੋ ਇੱਕ ਵੋਟ ਹੀ ਇੱਕ ਨਾਗਰਿਕ ਦੀ ਬਣਦੀ ਹੈ ਇਨਾ ਮੈਂ ਕਿਸ ਤਰ੍ਹਾਂ ਆਪਣੀਆਂ ਡਬਲ ਪੁੱਟਾਂ ਬਣਾਈਆਂ ਗਵਰਨਮੈਂਟ ਆਫ ਪੰਜਾਬ ਨੇ ਪਿਛਲੇ ਟਾਈਮ ਦੇ ਵਿੱਚ ਆਧਾਰ ਕਾਰਡ ਦੇ ਨਾਲ ਵੋਟ ਲਿੰਕ ਕਰਨ ਵਾਸਤੇ ਵੀ ਹਰ ਇੱਕ ਸਰਕਾਰ ਨੂੰ ਉਦਾਇਤ ਕੀਤੀ ਸਾਡੇ ਇੱਥੇ ਪਤਾ ਨਹੀਂ ਕਿਸ ਪ੍ਰਕਾਰ ਕਾਰਨ ਇਹ ਜਿਹੜੀਆਂ ਨਹੀਂ ਹੋਈਆਂ ਸੋ ਅਸੀਂ ਇਹਦੀ ਇੱਕ ਦਰਬਲੀ ਦਰਖਾਸਤ ਜਿਹੜੀ ਹੈਗੀ ਐਸਡੀਐਮ ਸਾਹਿਬ ਨੂੰ ਵੀ 4 ਤਰੀਕ ਨੂੰ ਦਿੱਤੀ ਸੀ ਜਿਹਦੇ ਵਿੱਚ ਕੋਈ 13 ਤੋਂ 14 ਬੰਦਿਆਂ ਦੀ ਸੂਚੀ ਸੀ ਉਸ ਤੋਂ ਇਲਾਵਾ ਦੂਸਰੇ ਦਿਨ ਅਸੀਂ ਫਿਰ ਔਨਲਾਈਨ ਜਿਹੜੀਆਂ ਹੈਗੀਆਂ ਆਪਣਾ ਚੱਕੀਆਂ ਉਹਨਾਂ ਵਿੱਚ 11 12 ਵੋਟਾਂ ਨਿਕਲੀਆਂ ਹਰ ਪਿੰਡ ਦੇ ਵਿੱਚ ਇੱਕ ਇੱਕ ਦੋ ਦੋ ਵੋਟਾਂ ਦੀ ਲੜਾਈ ਹੁੰਦੀ ਇੰਨੀ 24 25 ਵੋਟਾਂ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਤੁਸੀਂ ਲਾ ਲਓ ਮﻘਾਬਲਾ ਕਿੱਥੇ ਨਹੀਂ ਜਾਂਦਾ ਸੋਈ ਤਾਂ ਬੇਨਤੀ ਕਰਾਂਗੇ ਕਿ ਸਬੰਧਤ ਵਿਭਾਗ ਦੇ ਅਫਸਰ ਜਾਂ ਬੀਡੀਪੀਓਜ਼ ਜਾਂ ਬੀਐਲਓ ਸਾਹਿਬ ਹੋ ਵੀ ਹੋਣ ਇਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਇਹਨਾਂ ਨੂੰ ਇੱਕ ਪਾਸੇ ਵੋਟ ਪਾਉਣ ਦੇ ਹੱਕ ਦੇਣ ਦੂਸਰਾ ਇਹਨਾਂ ਦੇ ਵਿੱਚ ਹੀ ਇੱਕ ਕੈਂਡੀਡੇਟ ਸਾਡੇ ਬਾਡਰ ਪਰ 5 ਦੇ ਵਿੱਚ ਖੜੇ ਹੋਏ ਆ ਉਬੀ ਡਬਲ ਵੋਟ ਤੇ ਅਸੀਂ ਉਹਨਾਂ ਦੇ ਬਾਰੇ ਵੀ ਅੱਜ ਲਿਖਤੀ ਦਿੱਤਾ ਉਹ ਕਹਿੰਦੇ ਜੀ ਤੁਹਾਡਾ ਟਾਈਮ ਪਹਿਲੇ ਸੀ ਦੇਣ ਦਾ ਪ੍ਰੋਜੈਕਸ਼ਨ ਸਾਨੂੰ ਇਸ ਵਾਰੀ ਕੋਈ ਵੀ ਅਬਜੈਕਸ਼ਨ ਸਾਨੂੰ ਅਜੇ ਪਤਾ ਨਹੀਂ ਕਦ ਲੱਗਣਾ ਕਦ ਨਹੀਂ ਸੋ ਇਨੀ ਇੱਕ ਬੇਨਤੀ ਆ ਸਾਡੀ ਵੀ ਇਹਨਾਂ ਵੋਟਰਾਂ ਦੇ ਉੱਪਰ ਤੁਰੰਤ ਪ੍ਰਸ਼ਾਸਨ ਨੇ ਕੋਈ ਨਾ ਕੋਈ ਕਾਰਵਾਈ ਕਰਕੇ ਜਾਂ ਜੇ ਤਾਂ ਬਾਕੀ ਪਿੰਡਾਂ ਦੇ ਵਿੱਚ ਵੀ ਇਲੈਕਸ਼ਨ ਪੋਸਟ ਇਹਨਾਂ ਲਿਸਟਾਂ ਉਸ ਦਾ ਮਤ ਉਹ ਅਰਬੀ ਕਿਤੇ ਜਾਂਦਾ ਕੋਈ ਤੁਸੀਂ ਇਹਦੇ ਵੀ ਅਪਰਮੋਚ ਕੀਤੀ ਹੈ ਜੇ ਮੁੱਖ ਚੌਂਕ ਕਮਿਸ਼ਨ ਪੰਜਾਬ ਨੂੰ ਮੁੱਖ ਚੌਂਕ ਪੁੱਛਣ ਨੂੰ ਅਸੀਂ ਜੀ ਲਿਗਲ ਨੋਟਿਸ ਇਸ਼ੂ ਕਰ ਦਿੱਤਾ ਜਿਹੜਾ ਕਿ ਅੱਜ ਜਿਸ਼ਟ ਹੋ ਗਈਆਂ ਉਹਦੇ ਵਿੱਚ ਅਸੀਂ ਡੀਸੀ ਸਾਹਿਬ ਵੀ ਐਸਟੀਐਮ ਮੰਤਪਾਲ ਸਾਹਿਬ ਵੀ ਆਰਓ ਸਾਹਿਬ ਵੀ ਸਭ ਨੂੰ ਅਸੀਂ ਲੀਗਲ ਨੋਟਿਸ ਵੀ ਵਕੀਲ ਥਰੂ ਇਸ਼ੂ ਕਰ ਦਿੱਤਾ ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੋਟ ਪਾਉਣ ਦਾ ਅਧਿਕਾਰ ਕਿਸੇ ਦਾ ਖੋਣਾ ਚਾਹੀਦਾ ਜੇ ਉਹ ਬੰਦੇ ਆਣ ਵੀ ਕਮ ਸੇ ਕਮ 2 2 3 3 ਪ੍ਰੂਫ ਇਹਨਾਂ ਦੇ ਚੈੱਕ ਕੀਤੇ ਜਾਣਵੇ ਕਿਹੜਾ ਪੰਜਾਬ ਦਾ ਕਿਹੜਾ ਹਿਮਾਚਲ ਦਾ ਕਮ ਸੇ ਵੈਰੀਫਾਈ ਤਾਂ ਹੋਣ ਪਏ ਹਾਂ ਇਹ ਬੰਦੇ ਜਿਹੜੇ ਹੈਗੇ ਬਈ ਸਹੀ ਵੋਟ ਦਾ ਇਸਤੇਮਾਲ ਕਰਦੇ ਇਹ ਮੰਨਿਆ ਜਾਂਦਾ ਕਿ ਪੰਜਾਬ ਤੋਂ ਤਾਂ ਚਲੋ ਵੋਟਾਂ ਪਣ ਜਾਂਦੀਆਂ ਆਜਮ ਤਾਂ ਬੜਾ ਘੋਲ ਨਾਲ ਕਰਦਾ ਕਿ ਉਹਨਾਂ ਨੇ ਵੀ ਇੱਕਦਮ ਗਲਤੀ ਕੀਤੀ ਵੀ ਹੈ ਜੀ ਇਹਨਾਂ ਬੰਦੇ ਦੇ ਟਰਾਂਸਪੋਰਟ ਦੇ ਕੰਮ ਵੀ ਉਧਰ ਜ਼ਮੀਨਾਂ ਵੀ ਹੈਗੀਆਂ ਦੁਕਾਨਾਂ ਵੀ ਹੈਗੀਆਂ ਸਭ ਕੁਝ ਹੈਗਾ। ਬਾਅਦ ਕੀ ਪਤਾ ਨਹੀਂ ਫਿਰ ਕੀ ਕਾਰਨ ਹੈ ਜਿਹੜਾ ਇਹਨਾਂ ਨੇ ਡਬਲ ਬੂਟਾ ਰੱਖੀਆ। ਤੁਹਾਡਾ ਮੰਗ ਮੌਜੂਦਾ ਹੈ। ਮੌਜੂਦਾ ਮੰਗ ਸਾਡੀ ਇਹ ਜੀ ਇਹਨਾਂ ਨੂੰ ਬਾਤ ਚ ਕੇ ਪ੍ਰਸ਼ਾਸਨ ਜਲਦੀ ਜਲਦੀ ਹਰਕਤ ਦੇ ਵਿੱਚ ਆਵੇ। ਤਾਂ ਜੋ ਸਾਡਾ ਇਲੈਕਸ਼ਨ ਫੇਰ ਰੈਡ ਫ੍ਰੀ ਵਧੀਆ ਇਲੈਕਸ਼ਨ ਹੋ ਕੇ ਪਿੰਡ ਦੇ ਵਿੱਚ ਅੱਗੇ ਵਾਸਤੇ ਚੰਗੇ ਵਿਕਾਸ ਦੇ ਕੰਮ ਹੋਣ। ਸਰਬਲ ਸਿੰਘ ਸੇਮ ਜੀ ਹੈ ਰੇਟ ਲਿਬਰਟਰ ਪਿੰਡ ਪੈਂਦਾ ਉਹਨੂੰ ਦਾ। ਬਿਜਲੀ ਬੋਰਡ ਦੇ ਵਿੱਚ ਛੁੱਟੀ ਕਰਦੇ ਰੱਖਿਆ ਖਿਆਲ ਚ। ਯਰ ਕਿ ਡੂਟੀ ਤੋਂ ਉਹਨਾਂ ਦੀ ਬਣਦੀ ਉਹਨਾਂ ਨੇ ਜਿਹੜੀ ਆਧਾਰ ਕਾਰਡ ਦੀ ਨਾਲ ਵੋਟਰ ਅਟੈਚ ਕਰਨੀ ਬਾਕੀ ਉਹ ਸਾਨੂੰ ਪਤਾ ਨਹੀਂ ਉਹਨਾਂ ਦਾ ਕੀ ਕਾਰਨ ਹੈ ਕਿ ਉਹਨੇ ਉਹਨਾਂ ਨੇ ਕੀਤੀਆਂ ਹੈਗੀਆਂ ਉਹ ਵੀ ਲੋਕਲ ਪਾਰਟੀਆਂ ਦੇ ਸਾਡੇ ਹੈਗੇ ਤੁਸੀਂ ਮੰਨਦੇ ਵੀ ਇਹਦਾ ਵਿੱਚ ਉਹਨਾਂ ਦੀ ਦੋਸਤਾਂ ਨਾਲ ਗਹਿਲੀ ਹੈ ਗਹਿਲੀ ਤਾਂ ਸਾਰੇ ਪ੍ਰਸ਼ਾਸਨ ਦੀ ਬੀਲ ਤੋਂ ਲੈ ਕੇ ਉੱਪਰ ਤੱਕ ਕੇ ਸਾਰੇ ਦੀ ਨਗਹਿਲੀ ਹੈ